ਕੀ ਮਾਮਲਾ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਭੋਮਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਾਰਾਗੜ੍ਹੀ ਨਿਵਾਸ ਬਤੌਰ ਸੁਪਰਵਾਈਜ਼ਰ ਦੀ ਡਿਊਟੀ ਨਿਭਾ ਰਿਹਾ। ਸਾਰਾਗੜ੍ਹੀ ਨਿਵਾਸ ਵਿਖੇ ਜਿਹੜੀ ਆਨਲਾਈਨ ਬੁਕਿੰਗ ਹੁੰਦੀ ਹੈ ਸੰਗਤਾਂ ਵਾਸਤੇ, ਸਾਰਾਗੜ੍ਹੀ ਐਸਜੀਪੀਸੀ ਦੇ ਨਾਂ 'ਤੇ ਜਿਹੜੀ ਆ ਬੁਕਿੰਗ ਆਨਲਾਈਨ ਕੀਤੀ ਜਾਂਦੀ ਆ ਅਤੇ ਇਹਦੇ ਨਾਂ 'ਤੇ, ਸਾਰਾਗੜ੍ਹੀ ਹੋਟਲ ਦੇ ਨਾਂ 'ਤੇ ਜਿਹੜੀ ਆ ਫੇਕ ਆਈਡੀ ਬਣਾ ਕੇ ਪਿਛਲੇ ਦਿਨਾਂ ਤੋਂ ਸੰਗਤਾਂ ਦੇ ਨਾਲ ਜਿਹੜੀ ਆ ਬਹੁਤ ਵੱਡੇ ਪੱਧਰ 'ਤੇ ਫਰਾਡ ਕੀਤਾ ਜਾ ਰਿਹਾ ਹੈ। ਸਾਡੇ ਕੋਲ ਪਿਛਲੇ ਇੱਕ ਮਹੀਨੇ ਤੋਂ ਬਹੁਤ ਵੱਡੇ ਪੱਧਰ 'ਤੇ ਸ਼ਿਕਾਇਤਾਂ ਆਈਆਂ। ਕਿਸੇ ਦਾ 80,000 ਦੇ ਨਾਲ ਜਿਹੜੀ ਆ ਫਰਾਡ ਹੋਇਆ ਅਤੇ ਉਹ ਸਾਰਾਗੜ੍ਹੀ ਦੇ ਨਾਂ 'ਤੇ ਜਿਹੜੀ ਆ ਉਹਨੇ ਬੁਕਿੰਗ ਦੀ ਇੱਕ ਜਿਹੜੀ ਆ ਸਾਡੀ ਹੀ ਨੌ ਮੰਜ਼ਲੀ ਇਮਾਰਤ ਦੀ ਜਿਹੜੀ ਆਪਣੀ ਸਾਰਾਗੜ੍ਹੀ ਹੋਟਲ ਦੇ ਵਿੱਚ ਜਿਹੜੀ ਆ ਜੋ ਵੈਬਸਾਈਟ ਬਣਾਈ ਆ, ਉਹ 'ਚ ਤਸਵੀਰ ਵੀ ਲਾ ਰਿਹਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਮਹਾਰਾਜ ਦੀ ਵੀ ਤਸਵੀਰ ਲਾ ਰਿਹਾ। ਪਰ ਉਹਦੇ ਸਬੰਧ ਵਿੱਚ ਵੱਖ-ਵੱਖ ਸ਼ਿਕਾਇਤਾਂ ਸਾਡੀਆਂ ਸੰਗਤਾਂ ਦੀਆਂ ਆਈਆਂ ਸਨ ਅਤੇ ਸਾਡੇ ਸਤਿਕਾਰਯੋਗ ਮੈਨੇਜਰ ਸਰਦਾਰ ਭਗਵੰਤ ਸਿੰਘ ਜੀ ਸ੍ਰੀ ਦਰਬਾਰ ਸਾਹਿਬ ਵੱਲੋਂ, ਸਰਦਾਰ ਗੁਰਪ੍ਰੀਤ ਸਿੰਘ ਜੀ ਮੈਨੇਜਰ ਸਰਾਵਾਂ ਵੱਲੋਂ ਪੁਲਿਸ ਕਮਿਸ਼ਨ ਅੰਮ੍ਰਿਤਸਰ ਨੂੰ 3 ਹਫ਼ਤੇ ਦੇ ਕਰੀਬ ਜਿਹੜੀ ਆ ਇਹ ਸ਼ਿਕਾਇਤ ਜਿਹੜੀ ਆ ਦਿੱਤੀ ਹੋਈ ਆ। ਅਜੇ ਤੱਕ ਇਹ ਦਿੱਤੀਆਂ ਹੋਈਆਂ ਸ਼ਿਕਾਇਤਾਂ ਦਾ ਸਾਨੂੰ ਕੋਈ ਵੀ ਜਿਹੜੀ ਆ ਹੱਲ ਨਹੀਂ ਨਿਕਲਿਆ ਅਤੇ ਸੰਗਤਾਂ ਨਾਲ ਦਿਨੋਂ ਦਿਨ ਜਿਹੜੀ ਆ ਹੋਰ ਜਿਹੜੇ ਫਰਾਡ ਹੁੰਦੇ ਜਾ ਰਹੇ ਹਨ। ਅੱਜ ਵੀ ਤਿੰਨ ਜਿਹੜੇ ਆ ਸਾਡੇ ਕੋਲ ਸੰਗਤਾਂ ਦੇ ਜਿਹੜੇ ਨੁਮਾਇੰਦੇ ਆਏ, ਇੱਕ ਅਮਰੀਕਾ ਤੋਂ ਆਇਆ, ਇੱਕ ਜੰਮੂ ਤੋਂ ਬੇਟੀ ਆਈ ਆ, ਇਸੇ ਤਰ੍ਹਾਂ ਹੀ ਇੱਕ ਆਪਣਾ ਹਰਿਆਣੇ ਤੋਂ ਆਏ ਹਨ। ਉਹਨਾਂ ਦੇ ਨਾਲ 10,000 ਦੀ, ਕਿਸੇ ਨਾਲ 2100 ਦੀ, ਕਿਸੇ ਨਾਲ 3100 ਰੁਪਈਏ ਦੀ ਜਿਹੜੀ ਆ ਇਹ ਆਨਲਾਈਨ ਜਿਹੜਾ ਫਰਾਡ ਸਾਰਾਗੜ੍ਹੀ ਨਿਵਾਸ ਦੇ ਨਾਂ 'ਤੇ ਬੁਕਿੰਗ 'ਤੇ ਹੋ ਰਿਹਾ ਹੈ, ਜੋ ਬਹੁਤ ਹੀ ਦੁਖਦਾਈ ਹੈ। ਅਸੀਂ ਭਗਵੰਤ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਇੰਨਾ ਜ਼ਿਆਦਾ ਜਿਹੜੀਆਂ 3 ਹਫ਼ਤਿਆਂ ਤੋਂ ਪਹਿਲਾਂ ਜਿਹੜੀ ਆ ਪੁਲਿਸ ਕਮਿਸ਼ਨ ਅੰਮ੍ਰਿਤਸਰ ਨੂੰ ਜਿਹੜੀਆਂ ਸ਼ਿਕਾਇਤਾਂ ਭੇਜੀਆਂ, ਸਾਈਬਰ ਕ੍ਰਾਈਮ ਨੂੰ ਵੀ ਸ਼ਿਕਾਇਤਾਂ ਭੇਜੀਆਂ, ਉਹਦਾ ਅਜੇ ਤੱਕ ਹੱਲ ਕਿਉਂ ਨਹੀਂ ਨਿਕਲ ਰਿਹਾ? ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੂਰੇ ਵਿਸ਼ਵ ਦੇ ਵਿੱਚ ਜਹਾਜ਼ਾਂ ਰਾਹੀਂ, ਟ੍ਰੇਨਾਂ ਰਾਹੀਂ ਲੱਖਾਂ ਹੀ ਸੰਗਤਾਂ ਪਰਿਵਾਰਾਂ ਸਮੇਤ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਹਨ ਅਤੇ ਆਪਣੀ ਆਨਲਾਈਨ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਰਾਗੜ੍ਹੀ ਨਿਵਾਸ 'ਤੇ ਜਿਹੜੀ ਆ ਸਾਈਟ ਬਣਾਈ ਗਈ ਹੈ, ਉਹਦੇ 'ਤੇ ਜਿਹੜੀ ਆ ਬਹੁਤ ਵੱਡੇ ਪੱਧਰ 'ਤੇ ਸੰਗਤਾਂ ਜਿਹੜੀਆਂ ਬੁਕਿੰਗ ਕਰਦੀਆਂ ਹਨ ਅਤੇ ਐਸਜੀਪੀਸੀ ਸਾਰਾਗੜ੍ਹੀ ਨਿਵਾਸ 'ਤੇ ਜਿਹੜੀ ਆ ਸਾਡੇ ਕੋਲ ਰੋਜ਼ਾਨਾ ਹੀ ਸੈਂਕੜੇ ਦੇ ਤਾਦਾਦ ਦੇ ਨਾਲ ਬੁਕਿੰਗ ਵੀ ਹੋ ਰਹੀ ਹੈ। ਪਰ ਜਿਹੜੀ ਸਾਰਾਗੜ੍ਹੀ ਹੋਟਲ ਦੇ ਨਾਂ 'ਤੇ ਜਿਹੜੀ ਆ ਸਾਈਬਰ ਚਲਾਕ ਬੰਦੇ ਨੇ ਜਿਹੜੀ ਆ ਸਾਈਟ ਬਣਾਈ ਆ, ਉਹਦੀ ਦਰਖਾਸਤ ਪੁਲਿਸ ਕਮਿਸ਼ਨ ਅੰਮ੍ਰਿਤਸਰ ਨੂੰ ਦਿੱਤੀ ਆ, ਉਹਦਾ ਹੱਲ ਕਿਉਂ ਨਹੀਂ ਹੋ ਰਿਹਾ? ਮੈਂ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨੂੰ ਪੁੱਛਣਾ ਚਾਹੁੰਦਾ ਕਿ ਉਂਝ ਆਂਹਦੇ ਕਿ ਸਾਡੀ ਸਾਇੰਸਦਾਨ ਜਿਹੜੀ ਆ ਚੰਦਰਮਾ ਤੱਕ ਜਿਹੜੀ ਆ ਖੋਜ ਕਰ ਲਈ ਆ, ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿੱਥੇ ਹਰੇਕ ਧਰਮ ਦੇ ਸੰਗਤਾਂ ਬੜੀ ਨਤਮਸਤਕ ਹੋ ਕੇ ਪਰਿਵਾਰਾਂ ਸਮੇਤ ਦਰਸ਼ਨ ਕਰਨ ਆ ਰਹੀਆਂ ਹਨ, ਉਹਨਾਂ ਨਾਲ ਹੁਣ ਤੱਕ ਜਿਹੜੀ ਆ ਲੱਖਾਂ ਰੁਪਈਆਂ ਦੀ ਜਿਹੜੀ ਆ ਇਹ ਫਰਾਡ ਹੋ ਚੁੱਕਾ ਹੈ। ਭਗਵੰਤ ਮਾਨ, ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਹਾਂ ਕਿ ਆਪਣੇ ਪਦ ਤੋਂ ਅਸਤੀਫਾ ਦੇਵੇ ਤੇ ਜਾਂ ਜਿਹੜੇ ਇਹਦਾ ਜਿਹੜੀ ਆ ਦੋਵਾਂ ਚਵਾਂ ਦਿਨਾਂ ਦੇ ਵਿੱਚ ਇਨਸਾਫ ਦਿਵਾਵੇ, ਤਾਂ ਜੋ ਕਿ ਜਿਨ੍ਹਾਂ ਦੇ ਨਾਲ ਫਰਾਡ ਹੋਇਆ ਹੈ ਉਹਨਾਂ ਦੀ ਰਾਸ਼ੀ ਜਿਹੜੀ ਹੈ ਤੁਰੰਤ ਵਾਪਸ ਹੋਣੀ ਚਾਹੀਦੀ ਹੈ, ਤਾਂ ਜੋ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਹੋਰ ਸੰਗਤਾਂ ਦੇ ਜੋ ਮਨਾਂ ਦੇ ਵਿੱਚ ਨਿਰਾਸ਼ਤਾ ਪਾਈ ਜਾ ਰਹੀ ਹੈ ਤੇ ਉਹ ਜਿਹੜੀ ਆ ਨਾ ਪੈ ਸਕੇ। ਇਹੋ ਹੀ ਬੇਨਤੀ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਵੀ ਆ ਕਿ ਪਹਿਲ ਦੇ ਆਧਾਰ ਤੇ ਜਿਹੜੀ ਆ ਸਾਈਬਰ ਕ੍ਰਾਈਮ ਰਾਹੀਂ ਜਿਹੜੀ ਆ ਇਹ ਚੋਰ ਜਿਹੜੇ ਫੜੇ ਜਾਣ, ਤੇ ਤਾਂ ਜੋ ਕਿ ਸੰਗਤਾਂ ਦੀ ਜਿਹੜੀ ਆ ਹੋਰ ਹੀ ਠੱਗੀ ਜਿਹੜੀ ਆ ਅੱਗੇ ਤੋਂ ਨਾ ਹੋ ਸਕੇ।
ਤੇ ਤੁਹਾਨੂੰ ਤਰ੍ਹਾਂ ਦੀ ਠੱਗੀ ਵੱਜਦੀ ਹੈ ਤੇ ਆਪਣੀ ਛਵੀ ਵੀ ਖਰਾਬ ਹੁੰਦੀ ਹੈ।
ਮੈਂ ਨਾ ਜੀ, ਜਦੋਂ ਸੰਗਤਾਂ ਸਾਡੇ ਕੋਲ ਆਉਂਦੀਆਂ ਹਨ ਤੇ ਸਾਡਾ ਮਨ ਬਹੁਤ ਜ਼ਿਆਦਾ ਜਿਹੜੀ ਸੰਗਤਾਂ ਦੇ ਨਿਰਾਸ਼ ਹੋਣਾ ਹੋਣਾ, ਸਾਡਾ ਮਨ ਆਪ ਹੀ ਬਹੁਤ ਦੁਖੀ ਹੁੰਦਾ ਹੈ ਕਿ ਜਦੋਂ ਉਹ ਕਹਿੰਦੇ ਕਿ ਸਾਡੀ ਇੱਥੇ ਜੀ ਬੁਕਿੰਗ ਹੋਈ ਆ, ਆਹ ਪੈਸੇ ਕੱਟੇ ਗਏ ਆ, ਉਹਨਾਂ ਨੂੰ ਫਿਰ ਅਸੀਂ ਆਖੀਦਾ ਕਿਹੜੇ ਨਾਂ 'ਤੇ ਕਰਾਈ, ਤਾਂ ਉਹ ਆਂਹਦੇ ਸਾਰਾਗੜ੍ਹੀ ਹੋਟਲ ਦੇ ਨਾਂ 'ਤੇ, ਜਦ ਕਿ ਸਾਡੀ ਸਾਰਾਗੜ੍ਹੀ ਨਿਵਾਸ ਹੈ, ਐਸਜੀਪੀਸੀ ਦੇ ਨਾਂ 'ਤੇ ਜਿਹੜੀ ਵੈਬਸਾਈਟ ਬਣੀ ਹੋਈ ਹੈ। ਇਹ ਅਸੀਂ ਆਹੁੰਦੇ ਹਾਂ ਕਿ ਪਹਿਲ ਦੇ ਆਧਾਰ 'ਤੇ ਜਿਹੜੀ ਹੈ ਇਹ ਨਕਲੀ ਜਿਹੜੀ ਆ ਫਰਾਡ ਹੋ ਰਿਹਾ, ਜਿਹੜੀ ਵੈਬਸਾਈਟ ਬਣਾਈ ਆ, ਉਹ ਮੈਂ ਤੁਹਾਨੂੰ ਆਹ ਫੋਟੋ ਵੀ ਦਿਖਾਉਣਾ ਚਾਹੁੰਦਾ ਹਾਂ ਕਿ ਉਹਨੇ ਮੋਦੀ ਦੀ ਜਿਹੜੀ ਆ, ਨਰਿੰਦਰ ਮੋਦੀ ਦੀ ਫੋਟੋ ਜਿਹੜੀ ਆ ਇਹ ਆਪਣੇ WhatsApp ਤੇ DP ਦੀ ਲਾਈ ਹੋਈ ਆ, ਤੇ ਅੰਕਿਤ ਕੁਮਾਰ ਜਿਹੜਾ ਉਹਦਾ ਨਾਂ ਹੈ ਤੇ ਮੋਬਾਈਲ ਨੰਬਰ ਵੀ ਨਜ਼ਰ ਆ ਰਿਹਾ ਤੇ ਮੋਦੀ ਦੀ ਫੋਟੋ ਲਾਈ ਆ। ਅਸੀਂ ਮੋਦੀ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਮੋਦੀ ਸਾਹਿਬ, ਆਪਣੀ ਜ਼ਮੀਰ ਨੂੰ ਜਗਾਓ, ਤੇ ਬਾਅਦ ਦੇ ਵਿੱਚ ਉਹ ਫੇਰ ਜਿਹੜੇ ਆ ਨਵੇਂ ਨਵੇਂ ਨੰਬਰ ਲੈ ਕੇ ਜਿਹੜੀ ਆ ਉਹ ਫੇਰ ਹੋਰ ਆਪਣੇ ਨੰਬਰ ਦੇ ਰਿਹਾ ਹੈ ਤੇ ਸੰਗਤਾਂ ਦੇ ਨਾਲ ਬਹੁਤ ਵੱਡੇ ਪੱਧਰ ਤੇ ਫਰਾਡ ਹੋ ਰਿਹਾ ਹੈ।
ਕੀ ਮੰਗ ਪੱਤਰ ਤੇ ਕਿਉਂ ਢਿੱਲ ਪਈ ਹੈ, ਕੀ ਸਮਝਦੇ ਹੋ?
ਮੈਂ ਤੇ ਉਹ ਆਹਨਾ ਕਿ ਪੁਲਿਸ ਕਮਿਸ਼ਨ ਨੂੰ ਮੈਂ ਤੇ ਆਹਨਾ ਇੱਥੇ ਜਿਹੜੀ ਬਦਲੀ ਹੋਣੀ ਚਾਹੀਦੀ ਆ ਜੀ। ਡੀਜੀਪੀ ਤੋਂ ਮੰਗ ਕਰਦੇ ਆ ਕਿ ਅਜੇ ਤੱਕ ਜਿਹੜੀ ਆ ਕਿਉਂ ਨਹੀਂ 3 ਹਫ਼ਤਿਆਂ ਤੋਂ ਸਤਿਕਾਰਯੋਗ ਮੈਨੇਜਰ ਸਰਦਾਰ ਭਗਵੰਤ ਸਿੰਘ, ਸਰਦਾਰ ਗੁਰਪ੍ਰੀਤ ਸਿੰਘ ਸਰਾਵਾਂ ਦੇ ਮੈਨੇਜਰ ਸਾਹਿਬ ਨੇ ਪੁਲਿਸ ਕਮਿਸ਼ਨ ਨੂੰ ਲਿਖਤੀ ਦਰਖਾਸਤ ਦਿੱਤੀ ਹੋਈ ਆ। ਜੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਦੀ ਘਰ ਦੀ ਦਾ ਜਿਹੜੀ ਆ ਪਿਛਲੇ ਸਮੇਂ ਬੈਂਕ ਚੋਂ ਜਿਹੜੀ ਅਕਾਊਂਟ ਜਿਹੜੀ ਆ ਕਿਸੇ ਨੇ ਠੱਗੀ ਕੀਤੀ ਸੀ, ਤੇ ਉਹ 2-3 ਘੰਟਿਆਂ ਬਾਅਦ ਹੀ ਜਿਹੜੀ ਆ ਟਰੇਸ ਹੋ ਗਿਆ। ਤੇ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮਹਾਰਾਜ ਦੇ ਨਾਂ ਤੇ ਜਿਹੜੀ ਆ ਫਰਾਡ ਹੋ ਰਿਹਾ ਹੈ, ਇਹਨਾਂ ਨੂੰ ਤੁਰੰਤ ਜਿਹੜੀ ਆ ਗ੍ਰਿਫਤਾਰ ਕਰਕੇ ਜਿਹੜੀ ਆ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਤੇ ਜਿਨ੍ਹਾਂ ਸੰਗਤਾਂ ਦੇ ਨਾਲ ਇਹ ਫਰਾਡ ਹੋਇਆ ਹੈ, ਉਹਨਾਂ ਦੀ ਰਕਮ ਜਿਹੜੀ ਆ ਉਹਨਾਂ ਕੋਲ ਵਸੂਲੀ ਜਾਵੇ।